ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਲੋ ਜੀ, ਭੈਣਾਂ ਵੇਟ ਕਰ ਰਹੀਆਂ ਸੀ ਮਿਰਚ ਦੇ ਅਚਾਰ ਦੀ, ਤੇ ਇਹ ਆਪਣੇ ਕੋਲੇ ਡੇਢ ਕਿਲੋ ਮਿਰਚ ਹੈਗੀ, ਤੇ ਅੱਧਾ ਮਿਰਚ ਦਾ ਅਚਾਰ ਆਪਾਂ ਪਾਵਾਂਗੇ ਜੀ ਪੰਜ ਸੌ ਗ੍ਰਾਮ ਨੂਣ ਵਾਲਾ, ਤੇ ਕਿਲੋ ਪਾਵਾਂਗੇ ਆਪਾਂ ਮਿੱਠੀ ਮਿਰਚ, ਜਾਣੀ ਕਿ ਅੱਧੀ ਪਾਵਾਂਗੇ, ਤੇ ਪੌਣਾ ਪੌਣਾ ਕਿਲੋ ਹੋ ਜਾਊਗਾ। ਤੇ ਪੌਣਾ ਕਿਲੋ ਦੇ ਵਿੱਚ ਮੈਂ ਜਿਹੜੀ ਆਪਾਂ ਰਸੇ ਵਾਲੀ ਮਿਰਚ ਪਾਵਾਂਗੇ ਉਹਦੀ ਰੈਸਪੀ ਦਿੰਦੀ ਹਾਂ ਤੁਹਾਨੂੰ ਮੈਂ। ਤੇ ਮਿਰਚਾਂ ਅਚਾਰ ਦੋਨਾਂ ਦੇ ਹੀ ਪਾਵਾਂਗੇ, ਤੇ ਜਿਹੜੀ ਤੁਹਾਨੂੰ ਪਸੰਦ ਹੋਈ ਉਸੇ ਤਰ੍ਹਾਂ ਪਾ ਲਿਓ ਮਿਰਚ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀਗੀ ਤੁਸੀਂ ਰਸੇ ਵਾਲੀ ਮਿਰਚ ਪਾਓ। ਤੇ ਲੋ ਜੀ, ਆਪਣੇ ਲੇਬਰ ਦਾ ਕੰਮ ਕੱਲ੍ਹ ਨੂੰ ਚੱਲ ਪਊਗਾ। ਤੇ ਬਸ ਇਹ ਨਾ ਜਦੋਂ ਆਪਾਂ ਬਣਾਵਾਂਗੇ ਅਚਾਰ ਉਹਦੀ ਖਾਵਾਂਗੇ। ਇਹਦਾ ਇਹ ਮਿਰਚ ਦੇ ਅਚਾਰ ਦਾ, ਜਿਹੜੇ ਰਸੇ ਵਾਲਾ ਅਚਾਰ ਆ, ਇਸ ਤਰ੍ਹਾਂ ਫਾਇਦਾ ਹੁੰਦਾ ਗਾ, ਤੇ ਇਹਦੀ ਵੇਟ ਨਹੀਂ ਕਰਨੀ ਪੈਂਦੀ। ਲੋ ਜੀ, ਆਹ ਹੈਗੀ ਇੱਕ ਬੋਤਲ ਆਪਣੇ ਕੋਲੇ ਸਿਰਕੇ ਦੀ। ਸੌ ਗ੍ਰਾਮ ਲੈਣਾ ਆਪਾਂ ਨੇ ਇਮਲੀ, ਸੌ ਵਾਲੀ ਇਮਲੀ ਹੁੰਦੀ ਹੈ ਜਿਹੜੀ ਬਾਜ਼ਾਰ 'ਚੋਂ ਮਿਲ ਜਾਂਦੀ ਹੈ। ਇਹ ਇੱਕ ਬੋਤਲ ਸਿਰਕੇ ਦੇ ਵਿੱਚ ਭਿਉਣੀ ਹੈਗੀ ਇਸ ਤਰ੍ਹਾਂ। ਇਹਨੂੰ ਆਪਾਂ ਤੋੜ ਦੇਣਾ, ਹੱਥ ਨਾਲ ਹੀ ਤੋੜ ਦਿਓ। ਤੇ ਹਾਂ, ਜਿਹੜਾ ਆਪਾਂ ਕੰਮ ਹੱਥੀਂ ਕਰਦੇ ਹਾਂ ਉਹ ਵਧੀਆ ਹੁੰਦਾ ਹੈ ਨਾ। ਆਪਾਂ ਇਹਨੂੰ ਨਾ ਦੋ ਘੰਟੇ ਭਿਉਂਵਾਂਗੇ। ਦੋ ਘੰਟੇ ਭਿਉਂ ਕੇ ਜਿਹੜੀਆਂ ਗਿਟਕਾਂ ਕੱਢ ਦੇਵਾਂਗੇ, ਹੋਰ ਜਿਹੜਾ ਛਿਲਕਾ, ਜਿਵੇਂ ਜਿਵੇਂ ਵੀ ਮੈਂ ਕਰੂੰਗੀ ਨਾ ਵੀਡੀਓ ਬਣਾਉਂਗੀ ਉਵੇਂ ਤੁਹਾਨੂੰ ਦੱਸੂੰਗੀ। ਪਲੀਜ਼ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਸਿਰਕੇ ਦੇ ਵਿੱਚ ਭਿਉਣੀ ਹੈ ਮਿਰਚ, ਪਾਣੀ ਦੇ ਵਿੱਚ ਆਹ ਇਮਲੀ ਪਾਣੀ ਦੇ ਵਿੱਚ ਨਹੀਂ ਭਿਉਣੀ ਹੈਗੀ, ਠੀਕ ਹੈ ਜੀ। ਤੇ ਆਪਾਂ ਮਿਰਚਾਂ ਚੰਗੀ ਤਰ੍ਹਾਂ ਸਮਾਰ ਕੇ ਧੋ ਲਈਆਂ। ਤੁਸੀਂ ਹਮੇਸ਼ਾ ਜਦੋਂ ਵੀ ਤੁਸੀਂ ਮਿਰਚ ਲਵੋ, ਕਾਡੀ ਮਿਰਚ ਲਵੋ, ਤੇ ਨਾ ਇੱਕ ਤੁਸੀਂ ਡੰਡੀਆਂ ਬਾਅਦ ਚ ਡੁੰਗਣੀਆਂ ਨੇ ਧੋ ਕੇ, ਕਿਉਂਕਿ ਜੇ ਆਪਾਂ ਡੰਡੀਆਂ ਡੁੰਗ ਕੇ ਧੋਣੀਆਂ ਤਾਂ ਡੰਡੀ ਵਾਲੇ ਵਿੱਚ ਦੀ ਇੱਥੋਂ ਦੀ ਪਾਣੀ ਪੈ ਜਾਂਦਾ ਇਹਨੂੰ, ਫਿਰ ਮਿਰਚ ਦਾ ਅਚਾਰ ਖਰਾਬ ਹੋਣ ਦੇ ਚਾਂਸ ਨੇ, ਸੌ ਪਰਸੈਂਟ ਖਰਾਬ ਹੋਊ ਫਿਰ। ਹੁਣ ਆਪਾਂ ਪਹਿਲਾਂ ਚੰਗੀ ਤਰ੍ਹਾਂ ਮਿਰਚਾਂ ਧੋ ਲਈਆਂ, ਤੇ ਹੁਣ ਆਪਾਂ ਇਹਨੂੰ ਛਾਂ ਦੇ ਵਿੱਚ ਹੀ ਸੁਕਾਵਾਂਗੇ, ਤੇ ਢੱਕ ਦਿੱਤੀਆਂ। ਤੇ ਇਧਰੋਂ ਮੈਂ ਜਿਹੜੀ ਆਪਣੀ ਇਮਲੀ ਹੈ ਉਹ ਵੀ ਸਿਰਕੇ ਦੇ ਵਿੱਚ ਭਿਉਂ ਕੇ ਢੱਕ ਦਿੱਤੀ। ਆਪਾਂ ਦੋ ਘੰਟੇ ਵੇਟ ਕਰਦੇ ਹਾਂ, ਇੰਨੇ ਮੈਂ ਕਰਦੀ ਹਾਂ ਜੀ ਹੋਰ ਕੰਮ, ਤੇ ਤੁਸੀਂ ਵੀਡੀਓ ਦੇਖਿਓ, ਤੇ ਵੀਡੀਓ ਦੇਖ ਕੇ ਭੈਣਾਂ ਅਚਾਰ ਪਾਇਓ। ਜੇ ਤੁਹਾਡਾ ਅਚਾਰ ਵਧੀਆ ਬਣਿਆ ਤੇ ਟੇਸਟੀ ਬਣਿਆ ਤਾਂ ਫਿਰ ਮੈਨੂੰ ਕਮੈਂਟ ਕਰਿਓ, ਠੀਕ ਹੈ ਜੀ। ਚਲੋ ਆਪਾਂ ਬਾਅਦ ਚ ਮਿਲਦੇ ਹਾਂ, ਤੁਹਾਨੂੰ ਦੱਸਾਂਗੇ ਬਾਅਦ ਵਿੱਚ ਇਹਦਾ ਕੀ ਕਰਨਾ। ਲੋ ਜੀ, ਆਪਾਂ ਨਾ ਮਿਰਚ ਦੇ ਅਚਾਰ ਵਾਸਤੇ ਕਲੌਂਜੀ ਲੈਤੀ ਹੈ ਥੋੜ੍ਹੀ ਜਿਹੀ, ਮੇਥੇ ਲੈਤੇ ਨੇ, ਸੌਂਫ ਲੈਤੀ ਹੈ, ਜਵੈਣ ਲੈਤੀ ਹੈ। ਇਹਨੂੰ ਆਪਾਂ ਕੁੰਡੇ ਦੇ ਵਿੱਚ ਨਾ ਸੋਟੇ ਨਾਲ ਰਗੜ ਲੈਣੇ ਆ।
ਤੁਸੀਂ ਮਿਕਸੀ 'ਚ ਵੀ ਰਗੜ ਸਕਦੇ ਹੋਗੇ। ਮੈਨੂੰ ਐ ਹੋ ਗਿਆ ਵੀ ਮੈਂ ਕਿਹਾ ਮੈਂ ਇੰਨੇ ਖਾਤਰ ਮਿਕਸੀ ਕਿੱਥੇ ਕੱਢੂੰਗੀ, ਇਹਨੂੰ ਮੈਂ ਕੂੰਡੇ ਦੇ ਵਿੱਚ ਰਗੜ ਕੇ ਰੱਖ ਲੈਣੀ ਆ। ਤੇ ਇੰਨੇ ਚਾਹ ਧਰੀ ਹੋਈ ਆ, ਚਾਹ ਪੀ ਕੇ ਆਪਾਂ ਮਿਰਚਾਂ ਕੱਟਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਬਰੀਕ ਕਰ ਲਾਂਗੇ। ਥੋੜ੍ਹੇ ਜਿਹੇ ਮੇਥੇ ਕਾਰਡੇ ਹੁੰਦੇ ਨੇ, ਮੈਂ ਧੁੱਪ 'ਚ ਧਰਤੇ ਸੀ। ਮੇਥੇ ਕਾਰਡੇ ਹੁੰਦੇ ਨੇ, ਧੁੱਪ 'ਚ ਧਰਤੇ ਸੀਗੇ। ਚਲੋ ਜੀ ਆਪਾਂ ਰਗੜਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਰਗੜਦੇ ਨੇ। ਜੀ ਆਪਾਂ ਜਿਹੜਾ ਮਿਰਚ ਦਾ ਅਚਾਰ ਬਣਾਉਣੇ ਆਂਗੇ ਤੇ ਕੌੜੀ ਮਿਰਚ ਦਾ ਮਿੱਠਾ ਅਚਾਰ ਭੈਣਾਂ ਦੀ ਡਿਮਾਂਡ ਤੇ ਬਣਾਉਣੇ ਆਂਗੇ। ਇਹ ਜਿਵੇਂ ਵੀ ਆਪਾਂ ਤੁਹਾਨੂੰ ਦੱਸਦੇ ਕਿਵੇਂ ਬਣਾਉਣਾ। ਮੈਂ ਮਿਰਚਾਂ ਡੂੰਗਣ ਤੋਂ ਪਹਿਲਾਂ ਧੋ ਲਿਓ। ਹੁਣ ਆਪਣੀਆਂ ਮਿਰਚਾਂ ਧੋਤੀਆਂ ਹੋਈਆਂ ਨੇ, ਸੁੱਕ ਗਈਆਂ, ਤੇ ਇਹਨੂੰ ਆਪਾਂ ਵਿੱਚ ਭੈਣਾਂ ਸੂਈ ਨਾਲ ਪਾੜ ਦਿੰਦੇ ਨੇ ਮੂੰਹ, ਇਹ ਕਰਦ ਨਾਲ ਨਾ ਵਿਚਾਲੋਂ ਚੰਗੀ ਤਰ੍ਹਾਂ ਇੰਨਾ ਉਹ ਕਰ ਲੈਣਾ ਕਿ ਉਹਦੇ ਵਿੱਚ ਨਾ ਜਿਹੜੀ ਖੰਡ ਦਾ ਰਸਾ ਹੈਗਾ, ਸੌਸ ਦਾ ਰਸ ਰਸਾ ਹੈਗਾ, ਸਿਰਕਾ ਹੈਗਾ, ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਮਸਾਲੇ ਆਪਾਂ ਪਾਵਾਂਗੇ ਚੰਗੀ ਤਰ੍ਹਾਂ ਵਿੱਚ ਰਚ ਜਾਣਗੇ, ਕਿਉਂਕਿ ਇਹ ਪੱਗ ਤੇ ਪਕਾਉਣੇ ਆਗੀ ਮਿਰਚ। ਚੰਗੀ ਤਰ੍ਹਾਂ ਆਪਾਂ ਡੁੰਗ ਡੁੰਗ ਕੇ ਇਹਨੂੰ ਚੰਗੀ ਤਰ੍ਹਾਂ ਕਰਦ ਨਾਲ ਵਿਚਾਲੋਂ ਕੱਟ ਲੈਣੀ ਹੈ ਇਸ ਤਰ੍ਹਾਂ। ਕੌੜੀ ਮਿਰਚ ਦਾ ਮਿੱਠਾ ਅਚਾਰ ਬਣਾਉਣਾ ਗਾ ਆਪਾਂ ਨੇ, ਤੇ ਨਾਲ ਹੀ ਨਾਲੇ ਆਪਾਂ ਬਣਾਵਾਂਗੇ ਨੂਣ ਵਾਲਾ ਅਚਾਰ ਅੱਧੀਆਂ ਦਾ, ਅੱਧਾ ਅੱਧਾ ਅਚਾਰ ਬਣਾਵਾਂਗੇ। ਹੁਣ ਪਤਾ ਹੀ ਹੈ ਖੇਤਾਂ ਦੇ ਵਿੱਚ ਬਹੁਤ ਸਾਰਾ ਕੰਮ ਆ ਭੈਣਾਂ ਨੂੰ, ਖੇਤੀ ਵਾਲੀਆਂ ਨੂੰ, ਤਾਂ ਕਰਕੇ ਇਸ ਕਰਕੇ ਆਪਾਂ ਇਸ ਤਰ੍ਹਾਂ ਵੀਡੀਓ ਬਣਾਵਾਂਗੇ ਇਹਨਾਂ ਦੀ। ਤੇ ਮਿਰਚਾਂ ਨਾ ਜੋ ਪਹਿਲਾਂ ਗਰਮੀ ਕਰਕੇ ਖਰਾਬ ਤੇ ਇੱਕ ਝੜੀ ਸੀਗੀ, ਇੱਕ ਖਰਾਬ ਹੁੰਦੀਆਂ ਸੀਗੀਆਂ, ਤਾਂ ਕਰਕੇ ਹੁਣ ਕਾਡੀ ਜਿਹੀ ਮਿਰਚ ਹੈਗੀ। ਤੇ ਹਜੇ ਮਿਰਚ ਸਾਡੇ ਪਸੰਦ ਵੀ ਨਹੀਂ ਹੈਗੀ ਸੱਸ ਨੂੰਹਾਂ ਨੇ, ਹਜੇ ਥੋੜ੍ਹੀ ਜਿਹੀ ਹੋਰ ਕਾਡੀ ਹੁੰਦੀ, ਕਿਉਂਕਿ ਹੁਣ ਲੇਬਰ ਦਾ ਕੰਮ ਆਗਾ ਤੇ ਮਿਰਚ ਦੇ ਅਚਾਰ ਬਿਨਾਂ ਬਿਲਕੁਲ ਨਹੀਂ ਸਰਨਾ ਹੈਗਾ। ਤੇ ਆਪਾਂ ਇਸ ਤਰੀਕੇ ਨਾਲ ਅਚਾਰ ਬਣਾਉਣੇ ਆਂਗੇ ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਵਿਚਾਲੋਂ ਕੱਟ ਦਿਆਂਗੇ। ਜਿਹੜੀ ਕੋਈ ਗੱਲ ਨਹੀਂ, ਜਦੋਂ ਆਪਾਂ ਮਿਰਚ ਦਾ ਅਚਾਰ ਪਾਉਣਾ, ਜਿਹੜੀ ਮਿਰਚ ਆਪਾਂ ਨੂੰ ਪਤਲੀ ਲੱਗੀ, ਕੱਚੀ ਲੱਗੀ, ਉਹ ਆਪਾਂ ਅੱਡ ਰੱਖ ਲਾਂਗੇ, ਕਿਉਂਕਿ ਉਹ ਸਬਜ਼ੀ ਦੇ ਵਿੱਚ ਪੈ ਜੂਗੀ। ਠੀਕ ਹੈ ਜੀ। ਅੱਜ ਵੀ ਆਪਣੇ ਖੇਤ ਕੰਮ ਚੱਲਦਾ, ਚਾਹ ਲੈ ਕੇ ਜਾਂਦੇ ਨੇਗੇ। ਚਲੋ ਜੀ ਆਪਾਂ ਬਾਅਦ ਚ ਮਿਲਦੇ ਹਾਂ, ਮਿਰਚਾਂ ਡੂੰਗਣ ਨੂੰ ਟਾਈਮ ਲੱਗੂਗਾ ਤੇ ਆਪਾਂ ਬਾਅਦ ਚ ਮਿਲਾਂਗੇ ਤੁਹਾਨੂੰ। ਆਪਾਂ ਮਿਰਚਾਂ ਤਿਆਰ ਕਰਦੇ ਹਾਂ। ਆਪਾਂ ਬਿਲਕੁਲ ਤਿਆਰੀ ਕਰ ਲਈ ਹੈਗੀ। ਕਿਲੋ ਮਿਰਚ ਹੈਗੀ ਤੇ ਆਹ ਮਸਾਲਾ ਹੈਗਾ, ਦੋ ਭਾਂਤੀ ਮਿਰਚ ਪਾਵਾਂਗੇ, ਮਿੱਠੀ, ਕੌੜੀ ਮਿਰਚ ਮਿੱਠੀ, ਇੱਕ ਕੌੜੀ ਮਿਰਚ ਕੱਲੀ। ਠੀਕ ਹੈ ਜੀ।
ਤਿੱਖੀ ਜਿਹੜਾ ਆਪਾਂ ਮਿੱਠਾ ਅਚਾਰ ਪਾਉਣਾ ਹੋਵੇ ਨਾ, ਮਿਰਚ ਤਿੱਖੀ ਜਿਹੀ ਲੈ ਲੈ, ਕੌੜੀ ਹੁੰਦੀ ਹੈ ਇੱਕ, ਘੱਟ ਕੌੜੀ ਹੁੰਦੀ ਹੈ। ਤੇ ਆਹ ਹੈਗੀ ਆਪਣੀ ਸਾ ਇਮਲੀ। ਇਮਲੀ ਆਪਾਂ ਸਿਰਕੇ 'ਚ ਭਿਉਂਤੀ, ਸਿਰਕੇ ਵਾਲੀ ਹੈ, ਖਾ ਕੇ ਖੱਟੀ ਕਿੱਥੋਂ ਖਾ ਲੇਂਗੀ ਲੈ, ਕਿਉਂ ਖਟਾਸ ਮੁੱਕ ਗਈ।
ਠੀਕ ਆ।
ਠੀਕ ਹੈ, ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਸਾਰੀ ਨੂੰ ਉਹ ਕਰ ਲਾਂਗੇ। ਹੁਣ ਬਹੁਤ ਸਾਰੇ ਭੈਣ ਕੇ ਭੈਣਾਂ ਕਹਿਣਗੇ ਹੱਥ ਨਾਲ, ਇਹ ਤਾਂ ਫਿਰ ਜਿਹੜੀ ਆ ਗਿਟਕਾਂ ਚੋਂ ਨਿਕਲੂਗੀ ਹੱਥ ਨਾਲ ਹੀ ਨਿਕਲੂਗੀ। ਤੇ ਇੱਧਰ ਤੇਲ ਹੈਗਾ ਹੋਇਆ ਰੱਖਿਆ ਹੋਇਆ। ਇਹ ਜਿਹੜਾ ਆਪਾਂ ਅਚਾਰ ਬਣਾਉਣਾ ਸਟੀਲ ਦੇ ਭਾਂਡੇ 'ਚ ਹੀ ਬਣਾਉਣਾ ਹੈਗਾ, ਠੀਕ ਹੈ ਜੀ। ਇਹ ਸਟੀਲ ਦੇ ਭਾਂਡੇ 'ਚ ਹੀ ਬਣਾਉਣਾ ਅਚਾਰ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਉਹ ਕਰ ਲਿਆ। ਆਪਾਂ ਇਹ ਸਾਰਾ ਸੁਕਾ ਕੇ ਨਾ ਕੜਾਹੀ ਫੇਰ ਪਾਇਓ ਤੁਸੀਂ, ਪਾਣੀ ਨਹੀਂ ਪਾਉਣਾ। ਕਿਤੇ ਐ ਕਰੋ ਦੀਦੀ ਨੇ ਵੀ ਪਾਣੀ 'ਚ ਭਿਉਂਤਾ ਹੋਊਗਾ, ਆਹ ਭਿਉਂਤੀ ਹੋਊ ਫਿਰ ਸੌਸ। ਇਹ ਆਹੋ ਆ ਗਈ, ਮੇਰੇ ਕੋਲ ਸਿੱਧੀ ਪੂਣਨੀ ਨਹੀਂ ਹੈਗੀ, ਇਹ ਨਿਕਲਦੀ ਨਹੀਂ, ਧਰ ਕੇ ਭੁੱਲ ਗਈ ਹੈਗੀ ਤਾਂ ਉਹ ਹੈਗੀ ਹੈ ਸਿੱਧੀ ਘਰੇ। ਇਹਨੂੰ ਆਪਾਂ ਉਬਾਲੀ ਦਵਾਵਾਂਗੇ ਸਿਰਕੇ ਵਾਲੇ ਪਾਣੀ ਨੂੰ, ਸੌਸ ਵਾਲੇ ਨੂੰ, ਇਮਲੀ ਵਾਲੇ ਨੂੰ। ਦਹੀਂ ਪਈ ਆ ਫਰਿੱਜ 'ਚ। ਲੋ ਜੀ, ਆਪਾਂ ਇਹਨੂੰ ਪੁਣ ਲਈਏ, ਆਪਾਂ ਬਾਅਦ ਚ ਮਿਲਦੇ ਆਂ। ਆਪਾਂ ਨੇ ਸਿਰਕਾ ਪੁਣ ਲਿਆ ਤੇ ਮੈਂ ਬੰਦ ਕਰਤਾ ਤੀ ਗੈਸ, ਕਿਉਂਕਿ ਮੇਰੀ ਇਹ ਖੰਡ ਖੁੰਡ ਕੱਢਣ ਵਾਲੀ ਰਹਿੰਦੀ ਸੀਗੀ। ਇਹਦੇ ਵਿੱਚ ਪਾਵਾਂ ਖੰਡ ਆਪਾਂ। ਖੰਡ ਤੋਂ ਬਾਅਦ ਇਹਦੇ ਵਿੱਚ ਹੀ ਪਾਵਾਂਗੇ ਆਪਾਂ ਮਿਰਚਾਂ। ਉਬਾਲੀ ਇਹਨੂੰ ਆ ਗਈ ਸੀ ਤੇ ਮੈਂ ਬੰਦ ਕਰ ਦਿੱਤੀ, ਖੰਡ ਕੱਢਣ ਵਾਲੀ ਸੀ। ਹੁਣ ਇਹਨੂੰ ਆਪਾਂ ਮਿਰਚਾਂ ਪਾ ਦਿੱਤੀਆਂ, ਇਹ ਮਿਰਚਾਂ ਇਹਦੇ ਵਿੱਚ ਫੁੱਲ ਜਾਣਗੀਆਂ। ਤੇ ਆਪਾਂ ਨਾਲ ਹੀ ਇਹਦੇ ਵਿੱਚ ਕੀ ਕਹਿੰਦੇ ਹੁੰਦੇ ਨੇ ਆਪਣੀ ਕਲੌਂਜੀ ਹੈ, ਮੇਥੇ, ਜਮੈਣ, ਸੌਂਫ, ਦੋ ਚਮਚੇ ਪਾਵਾਂਗੇ।
ਵੱਧ ਹੀ ਹੈ ਥੋੜਾ ਜਿਹਾ, ਦੂਜੇ ਚ ਪਾ ਲਾਂਗੇ। ਤੁਸੀਂ ਇਹਦੇ ਵਿੱਚ ਜੋ ਵੀ ਮਸਾਲੇ ਪਾਉਣੇ ਨੇ ਹੋਰ ਪਾ ਸਕਦੇ ਹੋ। ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਇੰਨੀ ਕੁ ਪਾਵਾਂਗੇ ਆਪਾਂ ਹਲਦੀ ਤੇ ਤਿੰਨ ਚਮਚੇ ਪਾਵਾਂਗੇ ਆਪਾਂ ਨਮਕ ਦੇ। ਇਹਨੂੰ ਆਪਾਂ ਹਿਲਾਵਾਂਗੇ ਚੰਗੀ ਤਰ੍ਹਾਂ। ਆਪਾਂ ਅਚਾਰ ਪਾਉਣ ਵੇਲੇ ਨਾ ਕਾਹਲੀ ਨਹੀਂ ਕਰਨੀ ਹੈਗੀ, ਅਚਾਰ ਪਾਉਣ ਵੇਲੇ ਆਪਾਂ ਕਾਹਲੀ ਨਹੀਂ ਕਰਨੀ ਹੈਗੀ, ਵਧੀਆ ਹੌਲੀ ਹੌਲੀ ਪਾਵਾਂਗੇ। ਠੀਕ ਆ ਜੀ। ਵਿੱਚ ਹਲਦੀ ਪਾਤੀ, ਨੂਣ ਪਾਤਾ, ਗ੍ਰਾਈਂਡ ਕਰਿਆ ਹੋਇਆ ਸਾਰਾ ਜਿਹੜਾ ਤੁਹਾਨੂੰ ਕੁੰਡੇ 'ਚ ਕੁੱਟਿਆ ਹੋਇਆ ਮੈਂ ਮਸਾਲਾ ਦਿਖਾਇਆ ਸੀ ਉਹ ਪਾ ਦਿੱਤਾ। ਇਹ ਤਾਂ ਹੋ ਗਿਆ ਆਪਣਾ ਅਚਾਰ। ਇਹਨੂੰ ਹਿਲਾਈ ਜਾਵਾਂਗੇ, ਇਹ ਫੁੱਲੀ ਜਾਣਗੇ, ਜਿਵੇਂ ਪਾਣੀ ਪਈ ਭਰੀ ਜਾਊ ਇਹ 'ਚ ਫੁੱਲੀ ਜਾਣਗੇ, ਕਿਉਂਕਿ ਰਸਾ ਹੋਊਗਾ ਹਨਾ, ਜਿਵੇਂ ਆਪਾਂ ਗੁਲਾਬ ਜਾਮਣ ਡਬੋ ਦੇਣੇ ਵਿੱਚ, ਇਹ ਸਾਰਾ ਪਾਣੀ ਫਿਰ ਸੋਕ ਜਾਣਗੀਆਂ, ਇਹਦੀ ਆਪੇ ਵਿੱਚ ਚਾਸਣੀ ਬਣ ਜਾਊਗੀ। ਸਿਰਕੇ ਦੇ ਸਿਰਕੇ ਦੇ ਵਿੱਚ ਇਹਦੀ ਚਾਸਣੀ ਬਣ ਜਾਊਗੀ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚੇ ਤੇਲ ਦੇ। ਮੈਂ ਵੱਡਾ ਇੱਕ ਪਾਤਾ, ਜੇ ਤੁਹਾਡੇ ਕੋਲ ਛੋਟੇ ਨੇ ਉਹ ਦੋ ਪਾ ਲਿਓ। ਮੈਂ ਆਹ ਚਮਚਾ ਹੈਗਾ ਇੱਕ ਪਾ ਲਿਆ, ਤੁਸੀਂ ਉਹ ਹਿਸਾਬ ਨਾਲ ਪਾ ਲਿਓ, ਠੀਕ ਆ। ਤੇ ਅਗਲੀ ਰੈਸਪੀ ਆਪਣੀ ਹੈਗੀ ਹੈਗੀ ਉਹ ਵੀ ਮਿਰਚ ਦੀ ਹੋਈ ਹੈ, ਦੋ ਪੰਜ ਮਿਰਚ ਬਣੂਗੀ ਤੇ ਉਹ ਬਣੂਗੀ ਦੂਜੀ ਮਿਰਚ, ਉਹ ਹੈਗੀ ਆ ਮਿਰਚ। ਤੇ ਇਹ ਮਿਰਚ ਬਣੂਗੀ ਤਲਵੀਂ, ਕਿਉਂਕਿ ਇਹ ਤਾਂ ਬਸ ਇਸ ਤਰ੍ਹਾਂ ਹੀ ਬਣਾਉਣੇ ਆਪਣੇ, ਕੱਲ੍ਹ ਨੂੰ ਲੇਬਰ ਦਾ ਕੰਮ ਚੱਲਣਾ ਹੈਗਾ, ਤਾਂ ਕਰਕੇ ਬਸ ਇਹ ਤਾਂ ਪਤਾ ਨਹੀਂ ਹੁਣ ਖਾ ਲੈ। ਮਿਰਚ ਬਹੁਤ ਟੇਸਟੀ ਬਣੂਗੀ, ਇੱਕ ਵਾਰ ਬਣਾ ਕੇ ਖਾਓਗੇ ਤਾਂ ਵਾਰੀ ਵਾਰੀ ਬਣਾਓਗੇ, ਠੀਕ ਆ। ਇਹ ਸਾਰਾ ਪਾਣੀ ਸੋਕਦਾ ਹੋ ਜੂ ਇਹਦਾ। ਇੱਧਰ ਆਪਣਾ ਤੇਲ ਹੋ ਗਿਆ ਜਦੋਂ ਗਰਮ, ਆਪਾਂ ਥੋੜਾ ਜਿਹਾ ਜੀਰਾ ਪਾ ਲਾਂਗੇ ਇਹ 'ਚ। ਨਾਲ ਦੀ ਨਾਲ ਤੁਹਾਨੂੰ ਉਹਦੀ ਰੈਸਪੀ ਵੀ ਦੱਸਾਂਗੇ। ਥੋੜਾ ਜਿਹਾ ਤੇਲ ਪਾਇਆ ਆਪਾਂ ਨੇ, ਜ਼ਿਆਦਾ ਨਹੀਂ ਪਾਇਆ ਹੈਗਾ। ਇੱਕ ਤਾਂ ਗਰਮੀ ਨਾਲ ਊਈਂ ਗਰਮੀ ਜ਼ਿਆਦਾ ਹੈਗੀ, ਇੱਕ ਊਈਂ ਹੱਥ ਪੈਰ ਜੇ ਮੱਚੀ ਜਾਂਦੇ ਨੇਗੇ, ਕੀ ਕਰੀਏ। ਲੋ ਜੀ, ਇਹਦੇ ਵਿੱਚ ਨਾ ਇਹ ਰਿੱਝਣ ਲੱਗ ਗਏ ਨੇ, ਐ ਰੇਝਾ ਦਬਾਉਣਾ, ਕੋਈ ਡਰਨ ਦੀ ਲੋੜ ਨਹੀਂ, ਜਿਵੇਂ ਆਪਣੀ ਸਬਜ਼ੀ ਰਿੱਝਦੀ ਹੁੰਦੀ ਐ ਰਿੱਝੂਗਾ ਇਹ, ਠੀਕ ਆ।
ਜੇ ਨੂਣ ਘੱਟ ਲੱਗਿਆ ਫਿਰ ਤੁਸੀਂ ਬਾਅਦ ਚ ਖਾ ਕੇ ਦੇਖੋਗੇ ਵੀ ਨੂਣ ਨੂਣ ਘੱਟ ਹੈਗਾ ਹਨਾ, ਫਿਰ ਹੋਰ ਵੀ ਪਾ ਸਕਦੇ ਹੋ। ਤੇ ਜਿਹੜਾ ਵੀ ਜੋ ਵੀ ਤੁਸੀਂ ਮਸਾਲਾ ਹੋਰ ਪਾਉਣਾ ਹੈਗਾ ਉਹ ਵੀ ਪਾ ਸਕਦੇ ਹੋਗੇ। ਇਹਨੂੰ ਵੀ ਆਪਾਂ ਬਸ ਇਸ ਤਰ੍ਹਾਂ ਹਿਲਾਉਣਾ ਗਾ। ਭੈਣਾਂ ਨਹੀਂ ਪਹਿਲਾਂ ਵੀਹ ਵੀਹ ਦਿਨ ਅਚਾਰ ਪਾ ਕੇ ਰੱਖਦੀਆਂ ਨੇ ਵੀ ਹਨਾ, ਔਖਾ ਹੋ ਜਾਂਦਾ। ਤੇ ਰਸੇ ਵਾਲਾ ਤਾਂ ਭਲਾ ਟਾਈਮ ਤੇ ਪਾ ਕੇ ਉਹਦੀ ਖਾ ਲਓ। ਆਹ ਦੇਖੋ ਐਂ ਰਿੱਝਣ ਲੱਗ ਗਿਆ ਜੀ, ਐਂ ਰਿੱਝਣ ਲੱਗ ਗਿਆ। ਖੰਡ ਜੇ ਤੁਸੀਂ ਵੱਧ ਪਾਉਣੀ ਹੋਰ ਜ਼ਿਆਦੇ ਉਹ ਵੀ ਪਾ ਸਕਦੇ ਹੋ। ਇਹ ਬਿਲਕੁਲ ਖੰਡ ਖੁਰ ਗਈ ਹੈ। ਇਹਨੂੰ ਚੰਗੀ ਤਰ੍ਹਾਂ ਬਸ ਐਂ ਦੱਬ ਦਿਓ ਕੜਛੀ ਨਾਲ। ਲੋ ਜੀ, ਹੁਣ ਆਪਾਂ ਆਹ ਮਿਰਚ ਆ ਜਿਹੜੀ ਆਪਾਂ ਇਹਨੂੰ ਬਾਹਲਾ ਨਹੀਂ ਪਕਾਉਂਦੇ ਹੈਗੇ, ਜਾਣੀ ਕਿ ਥੋੜ੍ਹਾ ਜਿਹਾ ਪਕਾਇਆ, ਜਾਣੀ ਕਿ ਦੋ ਮਿੰਟ ਦਾ ਸੇਕ ਹੀ ਲਵਾਇਆ ਹੈਗਾ। ਇਹਦੇ ਵਿੱਚ ਜੀਰਾ ਆਪਾਂ ਨੇ ਪਾ ਲਿਆ ਸੀ, ਇੱਕ ਚਮਚਾ ਪਾ ਲਿਆ ਹਲਦੀ ਦਾ, ਤੇ ਇਹ 'ਚ ਮਿਰਚਾਂ ਥੋੜ੍ਹੀਆਂ ਨੇ, ਢਾਈ ਚਮਚੇ ਲੂਣ ਦੇ ਪਾ ਲਏ। ਬਾਕੀ ਜਿਹੜਾ ਮਸਾਲਾ ਸਾਰਾ ਸੀ ਸਾਰਾ ਹੀ ਪਾਤਾ ਇਹਦੇ ਵਿੱਚ। ਥੋੜ੍ਹਾ ਜਿਹਾ ਥੋੜ੍ਹੀਆਂ ਮਿਰਚਾਂ ਨੇ ਇਹਦੇ ਵਿੱਚ ਹੋਰ ਪਾ ਦਾਂਗੇ, ਬਚਾ ਕੇ ਆਪਾਂ ਨੇ ਕੀ ਕਰਨਾ ਗਾ। ਬਣ ਗਿਆ ਨਾ ਅਚਾਰ ਆਪਣਾ। ਲੋ ਜੀ, ਆਹ ਆਪਾਂ ਕਰ ਦੇਣੇ ਬੰਦ ਇੱਧਰ। ਲੋ ਜੀ, ਆਹ ਆਪਣਾ ਅਚਾਰ ਬਣ ਕੇ ਬਿਲਕੁਲ ਤਿਆਰ ਹੋ ਗਿਆ। ਇਹਨੂੰ ਆਪਾਂ ਜਦੋਂ ਠੰਡਾ ਹੋ ਗਿਆ ਤੇ ਉਦੋਂ ਆਪਾਂ ਉਹ ਕਰਾਂਗੇ। ਜਿਹੜਾ ਅਚਾਰ ਆਪਾਂ ਨੇ ਮਿੱਠਾ ਬਣਾਉਣਾ ਉਹ ਸਿਰਫ ਸਟੀਲ ਦੇ ਭਾਂਡੇ 'ਚ ਬਣਾਉਣਾ ਗਾ, ਠੀਕ ਆ ਜੀ। ਉਹਦੇ ਲਈ ਸਟੀਲ ਦਾ ਭਾਂਡਾ ਹੋਣਾ ਜ਼ਰੂਰੀ ਹੈਗਾ।
ਆ ਬਣ ਗਿਆ। ਇਹਨੂੰ ਕਰ ਦੇਣਾ ਗੈਸ ਬੰਦ। ਇਹਨੂੰ ਆਪਾਂ ਚੰਗੀ ਤਰ੍ਹਾਂ ਦੋ ਮਿੰਟ ਹਿਲਾਵਾਂਗੇ, ਕਿਉਂਕਿ ਕੜਾਹੀ ਜਿਹੜੀ ਆਪਣੀ ਤੜਕੇਦਾਨੀ ਉਹ ਗਰਮ ਆ। ਆਪਾਂ ਨਾ ਇਹਨੂੰ ਥੱਲੇ ਲਾ ਕੇ ਮਸਾਲੇ ਲਾ ਲਾਂਗੇ। ਫਿਰ ਮੱਝਾਂ ਵੀ ਟਾਈਮ ਹੋਣ ਵਾਲਾ ਗਾ। ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਪਹਿਲਾਂ ਆਪਾਂ ਵੀਡੀਓ ਬਣਾ ਲਈਏ, ਫਿਰ ਮੱਝਾਂ ਕੰਨੀ ਤਾਂ ਫਿਰ ਜਾਵਾਂਗੇ। ਲਓ ਜੀ, ਇਹ ਵੀ ਆਪਣਾ ਬਣ ਗਿਆ। ਚਲੋ ਆਪਾਂ ਥੋੜੀ ਦੇਰ ਦੇਰ ਚ ਹੀ ਪੂੰਝਦੇ ਹਾਂ ਮੁੜਕਾ ਮੜਕਾ, ਫਿਰ ਮਿਲਦੇ ਹਾਂ, ਮਾੜੀਆਂ ਠੰਡੀਆਂ ਹੋ ਜਾਣਗੀਆਂ। ਲੋ ਜੀ, ਆਪਣਾ ਅਚਾਰ ਬਣ ਗਿਆ, ਕੌੜਾ ਵੀ ਮਿੱਠਾ ਵੀ। ਲਓ ਜੀ, ਜਿਹਦਾ ਜੀ ਕਰਿਆ ਮਿੱਠਾ ਖਾ ਲੈਣਗੇ, ਜਿਹਦਾ ਜੀ ਕਰਿਆ, ਤੁਹਾਡਾ ਜੀ ਕਰਿਆ ਮਿੱਠਾ ਬਣਾ ਲਓਗੇ। ਇਹ ਸੀ ਜੀ ਭੈਣਾਂ ਦੀ ਡਿਮਾਂਡ ਤੇ ਦੋ ਤਰ੍ਹਾਂ ਦਾ ਅਚਾਰ ਮੈਂ ਤੁਹਾਨੂੰ ਰੈਸਪੀ ਦੇ ਦਿੱਤੀ ਹੈਗੀ। ਜੇ ਤੁਹਾਨੂੰ ਵਧੀਆ ਲੱਗੀ ਵੀਡੀਓ, ਲਾਈਕ ਤੇ ਅੱਗੇ ਸ਼ੇਅਰ ਕਰਿਓ ਭੈਣਾਂ ਲਈ, ਕਿਉਂਕਿ ਹੁਣ ਸਾਰੀਆਂ ਭੈਣਾਂ ਨੇ ਅਚਾਰ ਪਾਉਣਾ ਗਾ ਹਨਾ, ਤੇ ਮੇਰੀ ਵੀਡੀਓ ਸ਼ੇਅਰ ਕਰਿਓ ਵੀ ਇਸ ਤਰੀਕੇ ਨਾਲ ਬਣਾਇਓ ਤੇ ਜ਼ਰੂਰ ਬਣਾ ਕੇ ਦੇਖਿਓ। ਦੇਖੋ ਆਪਣੇ ਮਿਰਚ ਨਾ ਪੀਲੀਆਂ ਹੋ ਗਈਆਂ, ਇਹ 'ਚ ਰਸਾ ਹੋ ਗਿਆ, ਭਰਿਆ ਗਿਆ ਰਸਾ। ਤੇ ਆਪਾਂ ਇਹਨੂੰ ਜੋ ਠੰਡਾ ਹੋ ਗਿਆ, ਦੋ ਘੰਟਿਆਂ ਨੂੰ ਹੋ ਜੇ, ਤਿੰਨ ਨੂੰ ਹੋ ਜੇ, ਆਪਾਂ ਇਸ ਤਰ੍ਹਾਂ ਹੀ ਭਾਂਡੇ ਢੱਕ ਕੇ ਰੱਖ ਲੈਣਾ ਕੜਛੀਆਂ ਕੱਢ ਕੇ। ਤੇ ਇਹ ਆਪਣੇ ਠੰਡਾ ਹੋ ਗਿਆ ਜਦੋਂ ਆਪਾਂ ਇਹਨਾਂ ਨੂੰ ਡੱਬਿਆਂ ਦੇ ਵਿੱਚ ਕੱਢ ਦੇਵਾਂਗੇ ਜੀ। ਆਪਾਂ ਅੱਜ ਦੀ ਵੀਡੀਓ the and ਕਰਦੇ ਹਾਂ ਇੱਥੇ ਹੀ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।